ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਪੈਂਦਾ ਬਾਘਾ ਪੁਰਾਣਾ। ਅਵਤਾਰ ਦੇ ਘਰੇ ਵੀਡੀਓ ਬਣਾ ਰਹੇ ਆ, ਬੇਅੰਤ ਦੇ ਅਵਤਾਰ ਸਿੰਘ। ਤਿੰਨ ਜਾਨਵਰ ਸੇਲ ਹੈ, ਦੋ ਤਾਜ਼ੀਆਂ ਸੂਈਆਂ ਵਹਿੜਾਂ। ਆਹ ਵਹਿੜ ਦਾ ਕੱਦ ਹੀ ਬੜਾ ਵੱਡਾ, ਪਤਾ ਨਹੀਂ ਮਾਂ ਦਾ ਪੁੱਤ ਕਿੱਧਰੋਂ ਲਿਆਇਆ, ਬਾਲੇ ਵੱਡੇ ਕੱਦ ਵਾਲੀ ਤੇ ਮਗਰ ਬੱਚਾ ਵੀ ਓਡਾ ਹੀ ਵੱਡਾ। ਇਹ ਵੀ ਆਪਦੀ ਮਾਂ ਵਾਂਗੂ ਵੱਡੀ ਵਹਿੜ ਹੀ ਤਿਆਰ ਹੋਊ ਜਦੋਂ ਤਿਆਰ ਹੋਊਗੀ। ਇੱਕ ਮੈਨੂੰ ਲੱਗਦਾ ਗੱਭਣ ਹੈ, ਇੱਕ ਆਹ ਤਾਜੀ ਸੂਈ ਆ, ਤਿੰਨੇ ਸੂਈਆਂ।
ਤਿੰਨੇ ਤਿੰਨੇ ਸੂਈਆਂ ਹੋਈਆਂ। ਮਰ ਜਾ, ਉਹਦਾ ਬੱਚਾ ਵੀ ਵੇਖ
ਵਿਚਾਲੜੀ ਦਾ ਬੱਚਾ ਕਿੱਧਰ ਲੁਕੋ ਕੇ ਜੇ ਰੱਖੀ ਬੈਠਾ?
ਇੱਧਰ ਕਰ ਦਿੰਦੀ
ਅੱਛਾ, ਪਰੇ ਰੱਖੀ ਬੈਠਾ ਤੇ ਉਹਨਾਂ ਦੇ ਵਿੱਚ ਮੂਹਰੇ ਬੰਨੀ ਬੈਠਾ।
ਮੂਹਰੇ ਬੰਨਿਆ ਨਹੀਂ ਸੀਗਾ।
ਮੈਂ ਤਾਈਓ ਮੈਂ ਕਿਹਾ ਕਿਤੇ ਗੱਭਣ ਹੈ। ਨਹੀਂ, ਠੀਕ ਆ ਬਈ, ਇਹ ਤੀਜਾ ਬੱਚਾ ਵੀ ਲੱਭ ਗਿਆ। ਤਿੰਨ ਜਾਨਵਰ ਆ, ਤਿੰਨੇ ਹੀ ਤਾਜ਼ੇ ਸੂਏ ਆ। ਹੋਰ ਫਿਰ ਚਿਹਰਾ ਕਾਇਮ ਆ ਸਿੱਧਾ?
ਵਧੀਆ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾ ਬਾਈ ਜੀ ਬੇਅੰਤ ਸਿੰਘ ਜੀ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ ਜੀ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ।
ਮੋਬਾਈਲ ਨੰਬਰ ਜੀ 9914565058 99।
ਬੜਾ ਵੱਡੀ ਵੈੜ ਏਡੀ ਕਿੱਧਰੋਂ ਲੈ ਆਇਆ? ਐਡੀ ਵੈੜ ਤਾਂ ਮਿਲਦੀ ਨਹੀਂ ਹੈ,
ਇਹ ਵੀਰੇ ਬਹੁਤ ਦੂਰੋਂ ਲਿਆਂਦੀ ਵੈੜ ਯਾਰ, ਬਹੁਤ ਦੂਰੋਂ ਲਿਆਂਦੀ ਵੈੜ ਇਹ ਵੀ।
ਕੱਦ ਹੀ ਬੜਾ ਵੱਡਾ।
ਇਹ ਵੀ ਕਿਸੇ ਯਾਰ ਮਿੱਤਰ ਬੰਦੇ ਤੋਂ ਹੀ ਆਈ ਆ, ਬਹੁਤ ਚੰਗੀ ਆ, ਦੂਜਾ ਸੂਆ।
ਠੀਕ ਹੈ।
ਜੇ ਕਿਸੇ ਕੋਲੇ ਹੋਰ ਹੁੰਦੀ ਤਾਂ ਕਹਿਣਾ ਸੀ ਫਾਰਮ ਚੋਂ ਲਈ ਆ, ਆਪਾਂ ਲਈ ਆ ਘਰੇਲੂ ਬੰਦਿਆਂ ਤੋਂ ਵੈੜ।
ਅੱਛਾ, ਠੀਕ ਹੈ।
ਵੈੜ ਦਾ ਜਾਂਦੀ ਪਹਿਲੇ ਸੂਏ ਦਾ 19 ਲੀਟਰ ਦਾ ਰਿਕਾਰਡ ਹੈ।
ਪਹਿਲਾਂ ਮਗਰ ਬੱਚਾ ਬੱਚਾ ਕਿ ਬੱਚੀ?
ਨਹੀਂ ਬੱਚਾ ਵੀਰੇ, ਮਗਰ ਬੱਚਾ ਹੈ।
ਚਲੋ ਜੀ, ਮੈਂ ਤਾਂ ਕਿਤੇ ਬੱਚੀ।
ਤਿੰਨਾਂ ਦੇ ਮਗਰ ਹੀ ਬੱਚੇ ਆ ਵੀਰੇ, ਤਿੰਨਾਂ ਦੇ ਮਗਰ ਭੱਬੂ ਆ।
ਤਿੰਨਾਂ ਦੇ ਮਗਰ ਭੱਬੋ। ਕਿੰਨਾ ਕੁ ਪੈ ਜੂ
ਦੁੱਧ ਵੀਰੇ ਏਡੀ ਵਹਿੜ ਆ, 20 ਕਿਲੋ ਤੋਂ ਪਾਰ ਕਰਨਾ ਚਾਹੀਦਾ। ਬਾਕੀ ਜਿਹੜੇ ਭੈਣ ਭਰਾ ਨੇ ਕੋਈ ਵੀ ਪਸ਼ੂ ਲੈਣਾ, ਉਹਨੇ ਆਪਦੀ ਸਮਝ ਨਾਲ ਲੈਣਾ ਵੀ ਕਿੰਨਾ ਮੈਂ ਦੁੱਧ ਚੋ ਸਕਦਾ ਵੀਰੇ। ਤੇ ਵਹਿੜ ਪੂਰੀ ਚੰਗੀ ਆ, ਚੁਆਈ ਚੂਈ ਦੀ ਇੱਕ ਨੰਬਰ ਆ ਵੀਰੇ, ਸੀਲ ਠੰਡੀ ਆ।
ਸਮਾਂ ਸੂਈ ਨੂੰ? ਸੂਈ ਨੂੰ ਸਮਾਂ।
ਆ ਸੁਬਾਹ ਹੀ ਸੂਈ ਆ, ਉਹ ਜੇਰ ਪਈ ਵੀਰੇ,
ਆਹ ਲਓ ਜੀ ਜੇਰ,
ਸਾਰੀ ਐਨ ਗਾਰੰਟੀ ਆ ਪੂਰਾ ਵੀ।
ਬੱਠਲ ਜੇਰ ਦਾ, ਕਿਉਂਕਿ ਗਾਂ ਹੀ ਵੱਡੀ ਆ।
ਹਾਂ, ਪੱਠਲ ਜੇਰ ਦਾ। ਹਾਂ ਹਾਂ, ਨਹੀਂ ਬੱਚਾ ਵੀਰੇ।
ਬੱਚਾ ਵੀ ਮੈਂ ਤਾਂ ਸੀਗਾ ਕਿਤੇ ਬੱਚੀ ਆ, ਮੈਂ ਤਾਈਓ ਬੱਚੇ ਦੀ ਗੱਲ ਕਰੀ ਜਾਂਦੇ, ਪਰ ਬੱਚਾ
ਤੇ ਵਹਿੜ ਵੇਲਾ ਤੂੰ ਵੀ ਕਿੱਡੀ ਚੰਗੀ ਵਹਿੜ ਆ, ਐਂ ਭਲਾ ਬਹਿ ਜੀ, ਐਂ ਨਹੀਂ ਗੱਲ ਕੋਈ ਲੈ।
ਹਾਂ ਆਈਂ ਬਹਿ ਜਾ ਭਾਵੇਂ ਸਿੱਧਾ ਹੀ।
ਹਾਂ, ਐਂ ਬਹਿ ਜਾ। ਕ੍ਰਾਸ ਬਰੀਡ ਆ, ਨਾ ਕੋਈ ਗਰਮੀ ਮੰਨੇ ਲੈ, ਪਤਾ ਧਾਰਾਂ ਵੀ ਮਾਰ ਦੇ ਇਹਦੇ।
ਹਾਂ ਲੈ ਆਹ ਵੇਖੋ ਧਾਰਾਂ। ਹਾਂ
ਐ ਚਾ ਚੜਨ ਵਾਲੀ ਗੱਲ ਆ, ਪੂਰੀ ਵੱਡੀ ਵਹਿੜ।
ਹਾਂ, ਸਹੀ ਆ।
ਹਾਂ, ਇੰਨੀ ਚੰਗਾ ਚੋਣ ਲੱਗਾ ਵਹਿੜ ਨੂੰ ਲੈ, ਨਾਲੇ ਇਹ ਪਸਮਾਈ ਨਹੀਂ ਬੱਚਾ ਲਾ ਕੇ।
ਆਹ ਵੇਖੋ ਮਗਰਲੇ ਥਣਾਂ ਦੀ ਚਵਾਈ।
3 ਕਿਲੋ ਬੋਲਾ ਕੱਢਿਆ ਦੇ ਹਵਾਨੇ ਚੋਂ।
ਕੱਢ ਬਾਹਰ ਨੂੰ।
ਹਾਂ
ਦੋਸਤੋ, ਥੋੜਾ ਸਮਾਂ ਹੀ ਹੋਇਆ ਸੂਈ ਨੂੰ, ਅੱਜ ਹੀ ਸੂਈ ਆ। ਵੀਡੀਓ ਬਣਾ ਰਹੇ ਆ, 11 ਕੁ ਵਜੇ ਦੇ ਕਰੀਬ ਸਮਾਂ ਹੋ ਗਿਆ। ਬਾਕੀ ਮੈਂ ਤੁਹਾਨੂੰ ਫੋਨ ਤੇ ਹੀ ਵਿਖਾ ਦੇਣਾ ਰਾਈਟ ਸਮਾਂ ਕਿੰਨਾ ਹੋ ਗਿਆ। ਅੰਦਾਜ਼ਾ ਜਾਂ 11 ਵਜੇ ਆ, 12:40 ਹੋ ਗਿਆ। 12:40 ਤੇ ਵੀਡੀਓ ਬਣਾ ਰਹੇ ਆ। 3 ਕੁ ਘੰਟੇ, 2.5 ਘੰਟੇ ਸੂਈ ਨੂੰ ਸਮਾਂ ਹੋਇਆ, ਜੇਰ ਪੈ ਗਈ ਆ।
ਯਾਰ, ਸੀਲ ਸਲੱਗ ਤਾਂ ਇੰਨੀ ਆ ਨਾ ਬਰਲਾਜ, ਭਲਾ ਹੀ ਬਹਿ ਜੀ ਲੈ ਥੱਲੇ, ਐ ਨਹੀਂ ਗੱਲ ਕੋਈ।
ਲਓ ਜੀ ਦੋਸਤੋ, ਵੈੜ ਵੱਡੀ ਵੱਡੀ ਬਹੁਤ ਹੈ।
ਹਾਂ ਲੈ ਲੈ, ਆਈ ਲੈ ਆ ਬੱਚਾ ਉੱਥੇ ਖੜਾ।
20 ਕਿਲੋ ਤੋਂ ਬਾਹਰ ਬਾਈ ਕਹਿੰਦਾ ਦੁੱਧ ਪਿਆ ਜੂ।
ਹਾਂ, ਬਾਕੀ ਦੁੱਧ ਵੀ ਸੰਘਣਾ ਹੋਊਗਾ, ਉਹ ਕ੍ਰਾਸ ਬਰੀਡ ਆ।
ਹਾਂ ਦੋਸਤੋ, ਵੱਡੇ ਵੱਡੇ ਕੰਨ ਆ, ਕ੍ਰਾਸ ਅੰਗ ਆ, ਫੈਟ ਫੂਡ ਵਧੀਆ ਆਊਗੀ।
ਕੰਨ ਤੁਸੀਂ ਵੇਖ ਹੀ ਲਏ, ਵੱਡੇ ਵੱਡੇ ਕੰਨ, ਕ੍ਰੋਸ ਅੰਗ ਆ। ਚਲੋ ਇੰਨਾ ਪੂਰਾ ਫਾਇਦਾ ਹੋ ਜੂਗੀ ਕਿ ਫੈਟ ਫੂਡ ਪੂਰਾ ਵਧੀਆ ਆ ਜੂਗੀ। ਮਗਰ ਮੇਲ ਕਾਫ ਹੈ।
ਬਾਕੀ ਚੁਆਈ ਚੁਈ ਦੀ ਇੱਕ ਨੰਬਰ ਆ ਬੱਲਾ।
ਉਹ ਧਾਰਾਂ ਮਾਰ ਕੇ ਹੀ ਵਿਖਾ ਦਿਆਂ ਤੁਹਾਨੂੰ।
ਹਾਂ ਹਾਂ, ਸੀਲ ਠੰਡੀ ਆ, ਨਹਾਉਣ ਨੂੰ ਵੀ ਠੰਡੀ ਆ।
ਚਵਾਈ ਦੀ ਬਾਈ ਦੀ ਫੁੱਲ ਗਾਰੰਟੀ ਹੋਊ। ਬਾਕੀ ਆਪਾਂ ਤਾਂ ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ ਭਰਾਵੋ, ਕਈ ਮੈਨੂੰ ਕਹਿੰਦੇ ਨੇ ਹਿੰਮਤ ਬਾਈ ਯਾਰ ਕੋਈ ਗਾਂ ਲੱਭਦੇ, ਆਪਾਂ ਨੂੰ ਬਾਹਲਾ ਪਤਾ ਨਹੀਂ, ਆਪਾਂ ਪਹਿਲਾ ਜਾਨਵਰ ਲੈਣਾ। ਤੇ ਆਪਾਂ ਤਾਂ ਚਲੋ ਤੁਹਾਨੂੰ ਪਤਾ ਹੀ, ਨਾ ਕਿਸੇ ਨੂੰ ਗਾਂ ਦਵਾਈ ਆ, ਨਾ ਆਪਾਂ ਦਵਾਉਣੀ, ਨਾ ਆਪਾਂ ਗਲਤ ਕੰਮ ਕੀਤਾ, ਨਾ ਆਪਾਂ ਨੂੰ ਲੋੜ ਆ। ਆਪਾਂ ਤਾਂ ਹਰੇਕ ਵੀਡੀਓ 'ਚ ਕਹੀਦਾ ਕਿ ਭਰਾਵੋ ਜਿਹੜਾ ਕਹਿੰਦਾ ਮੈਨੂੰ ਪਤਾ ਨਹੀਂ, ਉਹ ਗੱਭਣ ਪਸ਼ੂ ਨਾ ਲਓ, ਸੂਇਆ ਸਵਾਇਆ ਪਸ਼ੂ ਲਓ, ਤੜਕੇ ਵੀ ਚੋ ਲਓ, ਆਥਣੇ ਵੀ ਚੋ ਲਓ, ਜੇ ਕੋਈ ਕਸਰ ਰਹਿ ਗਈ ਅਗਲੇ ਦਿਨ ਫੇਰ ਕੱਢ ਲਓ। ਤੇ ਜਦੋਂ ਪਸ਼ੂ ਤੁਸੀਂ ਤਿੰਨ ਟਾਈਮ ਚੋ ਲੈਣਾ, ਉੱਥੇ ਠੱਗੀ ਵੱਜਦੀ ਨਹੀਂ, ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਣਾ। ਕਿੰਨੇ ਦੀ ਬਾਈ?
ਇਹ ਬਾਈ ਹੋਰ ਕੋਲੇ ਹੁੰਦੇ ਅਗਲੇ ਨੇ 80,000 ਰੁਪਇਆ ਮੰਗ ਕੇ ਬਹਿ ਜਾਣੇ, ਮੁੱਲ ਕਰਾਉਣ ਨੂੰ 75,000 ਕਰ ਲਾ, 65,000 ਦੀ ਵੀਰੇ ਦੇਵਾਂਗੇ।
ਠੀਕ ਹੈ ਦੋਸਤੋ, ਮੁੱਲ ਬਾਈ ਕਹਿੰਦਾ ਭਾਵੇਂ 75 ਕਰਾ ਲਓ, 60 ਦੇ 5, 65 ਦੀ ਦੇਊਂਗਾ।
ਹਾਂ,
ਵੈੜ ਕੱਦ 'ਚ ਫੁੱਲ ਹੀ ਵੱਡੀ ਆ, 20 ਕਿਲੋ ਤੋਂ ਬਾਹਰ ਦੁੱਧ ਪਿਆ ਜੂ। ਜੇਰੇ ਦੀ ਆ ਪਈ, ਬੱਚਾ ਇਹਦਾ ਉਹ ਪਿਆ। 2 ਨੰਬਰ ਤੇ ਆ ਜਾ।
ਇਹ ਵੀਰੇ ਇੱਕ ਹਫ਼ਤੇ ਦੀ ਸੂਈ ਵੀ ਆ ਜਾਂਦੀ ਇਹ ਵੀ। ਇਹ ਵੀ ਜਾਂਦੀ ਬਲੈਕ ਚ ਪੈਂਦੀ ਹੈ, ਜਰਸੀ ਹੋਈ ਹੈ ਇਹ ਵੀ, ਬੋਦੀ ਬਾਦੀ ਜਮਾਂ ਜਰਸੀਆਂ ਵਾਲੀ ਹੈ ਇਹਦੀ।
ਹੂੰ ਠੀਕ ਹੈ।
ਇਹਦੇ ਥੱਲੇ ਹੁਣ ਹਫ਼ਤੇ ਦੀ ਸੂਈ ਥੱਲੇ 16 ਲੀਟਰ ਬੋਲਾ ਤਿਆਰ ਆ, ਭਲਾ ਅਗਲਾ ਤਿੰਨ ਟਾਈਮ ਚੋਲੇ ਭਲਾ ਚਾਰ ਆ ਜੇ।
ਕਿੰਨਾ ਕੁ ਪਿਆ ਜੀ?
ਦੁੱਧ ਇਹ 20 ਕਿਲੋ ਪਿਆਊਗੀ ਵੀਰੇ।
ਮਗਰ ਆਹਾ ਕੱਢ ਬਾਹਰ ਨੂੰ।
ਮਗਰ ਆ ਬੱਚਾ ਵੀਰੇ, ਜੇਰ ਜੂਰ ਦੀ ਇਹ ਵੀ ਓਕੇ ਆ,
ਦੋਸਤੋ ਜੇਰ ਜੂਰ ਦੀ ਇਹ ਵੀ ਓਕੇ ਆ,
ਵੀਡੀਓ ਮਿਲ ਜੂਗੀ ਜੇਰ ਦੀ ਵੀ।
ਜੇਰ ਦੀ ਵੀਡੀਓ ਮਿਲ ਜੂ। 16 ਕਿਲੋ ਬਾਈ ਕਹਿੰਦਾ ਜਿਹੜਾ ਤੁਸੀਂ ਚੋ ਲੈਣਾ ਇਹਦੇ ਥੱਲੇ ਤਿਆਰ ਹੈ। 16 ਕਿਲੋ ਦੁੱਧ ਤਿਆਰ ਹੈ, 20 ਕਿਲੋ ਪਿਆਜੂ। ਹਫਤੇ ਦੀ ਸੂਈ, ਸੀਲ ਠੰਡੀ ਆ, ਹਫਤੇ ਦੀ ਸੂਈ ਆ, ਕਾਲੇ ਰੰਗ ਦੀ ਆ।
ਪੂਰੀ ਠੰਡੀ ਹੈ ਵੀ ਵੀਰੇ, ਜਿਵੇਂ ਮਰਜ਼ੀ ਬਹਿ ਜੀ।
ਦੋਸਤੋ ਨਗ ਤੁਹਾਨੂੰ ਬੇਅੰਤ ਕੋਲੋਂ ਸੀਲ ਹੀ ਮਿਲੂ, ਕੋਈ ਗਰਮ ਨਗ ਨਹੀਂ ਤੁਹਾਨੂੰ ਇਹਦੇ ਕੋਲੋਂ ਮਿਲੂਗਾ, ਕਿਉਂਕਿ ਇਹ ਪਹਿਲਾਂ ਹੀ ਪਸ਼ੂ ਸੀਲ ਸਾਊ ਹੀ ਲੈਂਦਾ, ਜਿਹੜਾ ਗਰਮ ਹੋਵੇ ਉਹ ਨਹੀਂ ਲੈਂਦਾ, ਕਿਉਂਕਿ ਇਹਨੇ ਪਸ਼ੂ ਵੇਚਣੇ ਹੁੰਦੇ ਘਰੇ। ਇੱਕ ਤਾਂ ਬੰਦਾ ਹੁੰਦਾ ਨਾ ਪਸ਼ੂ ਖਰੀਦ ਕੇ ਅੱਗੇ ਮੰਡੀ ਤੇ ਲੈ ਜਾਣੇ ਆ, ਮੰਡੀ ਤੇ ਤਾਂ ਚਲੋ ਬਹੁਤ ਕੁਛ ਚੱਲੀ ਜਾਂਦਾ, ਤੁਹਾਨੂੰ ਵੀ ਪਤਾ ਹੀ ਆ, ਪਰ ਇਹਨੇ ਸਵਾ ਕੇ ਘਰੇ ਵੇਚਣੇ ਹੁੰਦੇ ਆ, ਤਾਂ ਕਰਕੇ ਗਰਮ ਗਰਮ ਪਸ਼ੂ
ਇੱਕ ਹਫ਼ਤੇ ਨੂੰ ਜੇ ਕਿਸੇ ਭੈਣ ਭਰਾ ਨੇ 20 ਲੀਟਰ ਵੀ ਜੋਖ ਕੇ ਦੇਣਾ, ਆਪਾਂ 20 ਲੀਟਰ ਵੀ ਜੋਖ ਦਾਂਗੇ ਬੈਠ ਥੱਲੇ ਇੱਕ ਹਫ਼ਤੇ ਨੂੰ।
ਚਵਾ ਦਿਆਂਗੇ। ਕਿੰਨੇ ਦੀ?
ਇਹ ਦੇਵਾਂਗੇ ਆਪਾਂ ਮੁੱਲ 80,000 ਰੁਪਈਆ, ਅਗਲਾ 73,000 ਦੀ ਦੇਵਾਂਗੇ।
ਮੁੱਲ 80 ਆ, 70 ਤੇ 3 73 ਦੀ ਬਾਈ ਕਹਿੰਦਾ ਦੇ ਦੂੰ। ਅੱਜ 16 ਕਿਲੋ ਆ, ਹਫਤੇ ਦੀ ਸੂਈ ਆ। ਸਹੀ ਮੈਨੇ ਦਸੀਂ 12 ਦੇਣੀ 13 ਦੇਣੀ ਪਸ਼ੂ ਕਣਕ ਕੁਣ ਚੱਲ ਕੇ ਮੈਲੇ ਤੋਂ ਸਾਫ਼ ਹੋ ਕੇ ਦੁੱਧ ਤੇ ਆਉਂਦਾ। ਹਫਤੇ ਦੀ ਸੂਈ ਥੱਲੇ 16 ਕਿਲੋ ਤਿਆਰ ਹੈ। ਅੱਜ ਤੋਂ ਜਾਣੀ ਕਿ ਹਫਤੇ ਨੂੰ 20 ਕਿਲੋ ਤੋਂ ਬਾਹਰ ਦੁੱਧ ਚਵਾ ਦੂੰ ਬਾਈ ਕਹਿੰਦਾ ਮੈਂ।
ਸੀਸ ਲਾਗੇ ਵੀ ਪੂਰੀ ਅਸੀਂ ਬਹਿ ਜਾ, ਆਪਾਂ ਧਾਰਾਂ ਜਾਣ ਕੇ ਨਹੀਂ ਮਾਰਦੇ ਵੀ ਦੁੱਧ ਦੀ ਆਈ ਪਸ਼ੂ ਔਖਾ ਹੁੰਦਾ। ਹਾਂ, ਆਈ ਨਹੀਂ ਗੱਲ।
ਠੀਕ ਹੈ, 3 ਨੰਬਰ ਤੇ ਆ ਜਾ ਮੱਖਣਾ।
ਇਹ ਵੀ ਵੀਰੇ ਸੁਬਾਹ ਹੀ ਸੂਈ ਅੱਜ, ਯਾਨੀ 4 ਵਜੇ ਸੂਈ, ਇਹਦੀ ਜੇਰ ਆ ਪਈ ਆ।
ਆ ਇਹਦੀ ਜੇਰ ਆ ਪਈ।
ਇਹ ਵੀ ਸੀਲ ਸਲਾਗਾ, ਦੂਜਾ ਸੂਆ ਇਹਦਾ। ਪਹਿਲਾਂ ਮੈਂ ਦੱਸਦੇ 17 18 ਕਿਲੋ ਦੁੱਧ ਇਹਨੇ ਦਿੱਤਾ ਵਾ ਜਿਨ੍ਹਾਂ ਤੋਂ ਆਪਾਂ ਖਰੀਦੀ, ਤੇ ਇੰਨਾ ਦੁੱਧ ਇਹਨੂੰ ਆਰਾਮ ਨਾਲ 18 19 ਕਿਲੋ ਦੁੱਧ ਪਿਆਉਣਾ ਵੀ ਚਾਹੀਦਾ। ਬਾਕੀ ਅਗਲੀ ਸੇਵਾ ਦਾ ਹੋ ਸਕਦਾ 20 ਤੋਂ ਪਾਰ ਹੀ ਕਰ ਜੇ।
ਹਾਂ, ਜਾਨਵਰ ਚੰਗਾ। ਦੋਸਤੋ ਇਹਦੀ ਵੀ ਜੇਰ ਆ ਪਈ, ਅੱਧੀ ਕੁ ਦਿਹਾੜੀ ਤਾਂ ਵਪਾਰੀ ਲਗਭਗ ਜੇਰ ਸਾਂਭ ਕੇ ਰੱਖ ਹੀ ਲੈਂਦੇ ਬੱਠਲ ਬੁੱਠਲ ਚ ਪਾ ਕੇ, ਉਦੋਂ ਬਾਅਦ ਚ ਤੁਹਾਨੂੰ ਪਤਾ ਫਿਰ ਜੇਰ ਦਾ ਮੁਸ਼ਕ ਮਾਰਦਾ ਨਾ, ਫਿਰ ਵੀਡੀਓ ਬਣਾ ਕੇ ਰੱਖ ਲੈਂਦੇ ਆ। ਚਲੋ ਵਧੀਆ ਗੱਲ ਆ। ਹਾਂ,
ਇਹ ਵੀ ਕੂਨੀ ਆ ਪੂਰੀ। ਲੈ, ਇਹ ਵੀ ਮਾੜੀ ਜਿਹੀ ਕੰਨ ਕਰੋਸ ਚ ਪੈਂਦਾ, ਦੁੱਧ ਇਹਦਾ ਵੀ ਸੰਘਣਾ ਹੋਊਗਾ।
ਇਹ ਵੀ ਕੂਨੀ ਆ, ਠੀਕ ਹੈ।
ਹਾਂ ਲੈ, ਆ ਵੀ ਬਹਿ ਕੇ ਭਲਾ ਥੱਲੇ ਨੂੰ।
ਆ ਵੇਖੋ।
ਲੈ, ਉਹ ਉੱਥੇ ਬੱਚਾ ਖੜਾ, ਜਿਵੇਂ ਮਰਜ਼ੀ ਬਹਿ ਜਾ।
ਹਾਂ,
ਲੈ ਲੈ,
ਲਓ ਜੀ, ਚਵਾਈ ਦੀਆਂ ਸਾਰੀਆਂ ਹੀ ਓਕੇ ਆ, ਮੋਟਾ ਮੋਟਾ ਥਣ ਆ। 18-19 ਕਿਲੋ ਹੀ ਬਾਈ ਕਹਿੰਦਾ ਇਹ ਪਿਆ ਜੂ। ਬਾਕੀ ਅੱਗੇ ਤੁਹਾਨੂੰ ਵੀ ਪਤਾ ਭਰਾਵੋ, ਜੇ ਫੀਡ ਪਾਉਂਗੇ ਸਵੇਰ ਸ਼ਾਮ ਪ੍ਰੋਪਰ ਤੇ ਜਾਨਵਰ ਨੇ ਦੁੱਧ ਦੇਣਾ ਹਨਾ, ਸੇਵਾ ਨਾਲ ਹੀ ਦੁੱਧ ਦੇਣਾ, ਤੇ ਜੇ ਸੇਵਾ ਆਪਾਂ ਨਹੀਂ ਕਰਦੇ ਫੇਰ ਤਾਂ ਜਾਨਵਰ ਵੀ ਕੀ ਕਰੇ।
ਕੂਨੀ ਪੂਰੀ ਚੰਗੀ ਆ। ਲੈ, ਆ ਚਾਰਾਂ ਦੀ ਵਿਖਾ ਦਿੰਦਾ।
ਪਰ ਐਡੀ ਵੈੜ ਨੂੰ 18-20 ਕਿਲੋ ਦੁੱਧ ਕੋਈ ਬਾਹਲਾ ਨਹੀਂ।
ਚਾਰਾਂ ਕੋਈ ਮਾਰ ਦੇਣੇ
ਆ ਧਾਰਾਂ ਵੀ ਵੇਖ ਲਓ।
ਲੈ, ਚੋਣ ਇੰਨਾ ਚੰਗਾ।
ਸਹੀ ਆ,
ਲੈ
ਚਵਾ ਦੀਆਂ ਸਾਰੀਆਂ ਹੀ ਵਹਿੜਾਂ ਚੰਗੀਆਂ।
ਹਾਂ,
ਕਿੰਨੇ ਦੀ ਇਹ?
ਇਹ ਵੀਰੇ ਮੁੱਲ 70,000 ਰੁਪਈਆ, 62,000 ਦੀ ਦੇ ਦਿਆਂਗੇ, ਵਿੱਚੋਂ ਮਾਣ ਤਾਣ ਹੋ ਜੂ।
ਮੁੱਲ 70, 62 ਦੀ ਬਾਈ ਕਹਿੰਦਾ ਦੇ ਦੇਣੀ ਆ। ਕਾਲੇ ਕੇ ਪਿੰਡ ਆ, ਜ਼ਿਲ੍ਹਾ ਮੋਗਾ। ਤਿੰਨ ਜਾਨਵਰ, ਤਿੰਨੇ ਸੂਏ ਸਵਾਏ, ਤਿੰਨਾਂ ਦੇ ਮਗਰ ਹੀ ਵੱਛੇ, ਵੱਛੀ ਕਿਸੇ ਦੇ ਮਗਰ ਵੀ ਨਹੀਂ, ਤਿੰਨਾਂ ਦੀ ਜੇਰ ਪੈ ਗਈ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।